ਸਭ ਤੋਂ ਸਭ ਤੋਂ ਪਹਿਲਾਂ ਮੈਂ ਇਸ ਬਦਲਾਖੋਰੀ ਦੇ ਵੱਡੇ ਹਮਲੇ ਤੇ ਦੀ ਸਖਤ ਨਿਖੇਧੀ ਕਰਦਾ। ਚਾਹੇ ਸਾਡੇ ਸੌ ਡਿਫਰੈਂਸਸ ਹੋਣ ਸ਼੍ਰੋਮਣੀ ਅਕਾਲੀ ਦਲ ਨਾਲ, ਲੇਕਿਨ ਜੋ ਅੱਜ bikram majithia ਦੇ ਘਰ ਇੱਕ ਅਨਵਾਰੰਟਡ, ਇਲੀਗਲ, ਅਨਕਨਸਟੀਟਿਊਸ਼ਨਲ ਰੇਡ ਕੀਤਾ, ਛਾਪਾ ਮਾਰਿਆ, ਸਿਵਲ ਕੱਪੜਿਆਂ ਵਿੱਚ ਪੁਲਿਸ ਜਿਵੇਂ ਮੇਰੇ ਘਰ ਕੰਧਾਂ ਟੱਪ ਕੇ ਚੋਰਾਂ ਦੀ ਤਰ੍ਹਾਂ ਵੜੀ ਸੀ, ਐਨ ਉਸ ਤਰ੍ਹਾਂ ਤੀਹ ਆਦਮੀ amritsar ਉਹਦੇ ਘਰ ਜਾ ਕੇ ਧੱਕੇ ਨਾਲ ਵੜੇ ਨੇ। ਨਾ ਉਹਨਾਂ ਕੋਲ ਸਰਚ ਵਾਰੰਟ ਹੈ, ਨਾ ਉਹਨਾਂ ਦੇ ਕੋਲ ਅਰੈਸਟ ਵਾਰੰਟ ਹੈ। ਔਰ ਉੱਥੇ ਉਹਦੇ ਘਰ ਵਿੱਚ ਬੱਚੇ ਨੇ ਛੋਟੇ, ਦੋ ਦੇ ਛੋਟੇ ਬੱਚੇ ਨੇ, ਉਹਦੀ ਧਰਮ ਪਤਨੀ ਆ, ਇੱਕ ਚੰਗੇ ਭਲੇ ਪਰਿਵਾਰ ਦੀ ਇਲੈਕਟਿਡ ਐਮਐਲਏ ਮਜੀਠੇ ਦੀ ਉਹ ਬੀਬੀ ਸਾਡੀ ਸਤਿਕਾਰਯੋਗ ਭੈਣ ਆ। ਉਹਨਾਂ ਦੇ ਖਿਲਾਫ ਜੋ ਕੁਝ ਕੀਤਾ ਵਾ, ਇਹ ਹੁਣ ਸਾਬਤ ਹੋ ਚੁੱਕਾ ਪੰਜਾਬ ਦੇ ਵਿੱਚ ਕਿ ਪੁਲਿਸ ਦਾ ਰਾਜ ਆ ਹੁਣ। It is a police state. ਸਭ ਤੋਂ ਪਹਿਲਾਂ ਤਾਂ ਕੇਜਰੀਵਾਲ ਨੂੰ ਮੈਂ ਕਹਿਣਾ ਕਿ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਲਾਹ ਦਿਓ ਯਾਰ, ਮਤ ਡਰਾਮਾ ਕਰੋ। ਸ਼ਹੀਦ ਭਗਤ ਸਿੰਘ ਨੂੰ ਮਤ ਬਦਨਾਮ ਕਰੋ ਆਪਣੇ ਕਮਰਿਆਂ ਵਿੱਚ ਟੰਗ ਕੇ, ਕਿਉਂਕਿ ਜੋ ਕੁਝ ਤੁਸੀਂ ਕਰ ਰਹੇ ਹੋ ਇਹ ਸਰਾਸਰ ਗੈਰ ਕਾਨੂੰਨੀ ਆ। ਔਰ ਕੇਜਰੀਵਾਲ ਮਾਫੀ ਮੰਗ ਚੁੱਕਿਆ bikram majithia ਤੋਂ, ਛੋਟੇ ਜਿਹੇ ਕੇਸ ਤੋਂ, ਇਹ ਚਿੜੀ ਜਿੰਨਾ ਕੇਸ ਸੀ, ਚਿੜੀ ਜਿੰਨਾ, ਉਹਦੇ ਤੋਂ ਇੰਨਾ ਕਾਇਰ ਬੰਦਾ ਸੀਗਾ, ਉਹਦੇ ਤੋਂ ਮਾਫੀ ਮੰਗ ਕੇ ਉਸ ਕੇਸ ਚੋਂ ਬਰੀ ਹੋਇਆ ਨਿਕਲਿਆ ਵਾ। ਔਰ ਹੁਣ ਪੁਲਿਸ ਦਾ ਸਹਾਰਾ ਲੈ ਕੇ ਆਪਣੇ ਜੋ ਉਹਨਾਂ ਦੇ ਨਫ਼ਰਤ ਦੀ ਭਾਵਨਾਵਾਂ ਕਿ ਇਹ ਸਾਰਾ ਹਮਲਾ ਕੇਜਰੀਵਾਲ ਦੇ ਥਰੂ ਹੋਇਆ ਵਾ। Let me tell you, Bhagwant Mann ਦੇ ਮਨ ਵਿੱਚ ਜੋ ਨਫ਼ਰਤ ਦੀ ਭਾਵਨਾ, ਕਿਉਂਕਿ bikram majithia ਇੱਕ ਵੋਕਲ ਕ੍ਰਿਟਿਕ ਹੈ, ਆਪਾਂ ਸਾਰੇ ਜਾਣਦੇ, ਕਹਿਣ ਦੀ ਲੋੜ ਨਹੀਂ ਗੀ। ਉਹ ਪੰਜਾਬ ਦੇ ਮੁੱਦਿਆਂ ਤੇ ਖਾਸ ਤੌਰ ਤੇ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਸਿੱਧੇ ਹੋ ਕੇ ਟੱਕਰਦੇ ਨੇ। ਹੁਣ ਇਹ ਲੱਭਦੇ ਫਿਰਦੇ ਸੀਗੇ ਕਿ ਕਿਵੇਂ ਕਰੀਏ, ਕਿਵੇਂ ਕਰੀਏ। ਦੇਖੋ, ਤਿੰਨ ਏਡੀਜੀਪੀ ਬਦਲੇ ਨੇ ਜਿਹੜੇ ਵਿਜੀਲੈਂਸ ਦੇ ਚੀਫ ਡਾਇਰੈਕਟਰ ਵਿਜੀਲੈਂਸ। ਪਹਿਲਾਂ ਵਰਿੰਦਰ ਕੁਮਾਰ ਨਹੀਂ ਮੰਨਿਆ ਹੋਣਾ, ਉਹਨੂੰ ਬਦਲਿਆ। ਨਗੇਸ਼ਵਰ ਰਾਓ ਲਾਇਆ, ਨਹੀਂ ਮੰਨਿਆ। ਐਸਪੀਐਸ ਪਰਮਾਰ ਲਾਇਆ, ਨਹੀਂ ਮੰਨਿਆ। ਚੌਥੇ ਬੰਦੇ ਕੋਲੋਂ ਇਹਨਾਂ ਨੇ ਜਿਹੜਾ ਕੰਮ ਕਰਾਇਆ, ਇਹ ਵੈਸੇ ਹੀ ਗੈਰ ਕਾਨੂੰਨੀ। ਦੇਖੋ ਕੀ ਹੁੰਦਾ ਵਾ ਕਿ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਕੇਸ ਜਿਹੜਾ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਦੋ ਹਜ਼ਾਰ ਬਣੀ ਦੋ ਹਜ਼ਾਰ ਦੋ ਚ, ਸਮਵੇਅਰ ਅਰਾਊਂਡ ਦੋ ਹਜ਼ਾਰ ਪੰਜ, ਚਾਰ ਪੰਜ ਵਿੱਚ ਕਿਤੇ ਇੱਥੇ ਜੇ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਜੋ ਮਾਮਲਾ ਇਕੱਠਾ ਕੀਤਾ ਸੀਗਾ, ਉਹਦਾ ਚਲਾਨ ਉਹਨਾਂ ਨੇ ਮੋਹਾਲੀ ਅਦਾਲਤ ਵਿੱਚ ਪੇਸ਼ ਕਰਤਾ। It is up to the court ਕਿ ਉਹ ਤੁਹਾਨੂੰ ਸਮਨ ਕਰੇ, ਉਹ ਤੁਹਾਨੂੰ ਜੇਲ੍ਹ ਭੇਜੇ। ਉਹਦੇ ਵਿੱਚ ਤਾਂ ਕੁਝ ਨਜ਼ਰ ਆਉਂਦਾ ਕਿ ਮਾੜੀ ਮੋਟੀ ਕੋਈ ਕੋਈ ਜਿਹੜੀ ਹੈਗੀ ਆ ਪਾਰਦਰਸ਼ਤਾ ਹੈ। ਔਰ ਇਸ ਕੇਸ ਵਿੱਚ ਅਰੈਸਟ ਕਰਨ ਦੀ ਲੋੜ ਹੀ ਨਹੀਂ ਗੀ। ਪੁਲਿਸ ਕੋਲ ਸਾਰੇ bikram majithia ਦੇ ਟੋਟਲ ਫਾਈਨੈਂਸ਼ੀਅਲ ਅਕਾਊਂਟਸ, ਜਿੰਨੇ ਬੈਂਕਾਂ ਦੇ ਅਕਾਊਂਟ ਨੇ, ਜਿੰਨੀਆਂ ਟ੍ਰਾਂਜੈਕਸ਼ਨਸ ਨੇ, ਉਹ ਸਾਰੀਆਂ ਪੁਲਿਸ ਦੇ ਕੋਲ ਹੁੰਦੀਆਂ ਨੇ। They can go to the bank, seek every detail. ਜੋ ਪ੍ਰਾਪਰਟੀਆਂ ਦਾ ਵੇਰਵਾ ਵਾ, ਉਹ ਪੁਲਿਸ ਦੇ ਕੋਲ ਅਧਿਕਾਰ ਹੈ, ਜਿਹਦੀ ਮਰਜ਼ੀ ਪ੍ਰਾਪਰਟੀ ਨੂੰ ਇਨਵੈਸਟੀਗੇਟ ਕਰ ਸਕਦੀ ਹੈ। ਔਰ ਇਹ ਜਿਹੜਾ ਉਹਨਾਂ ਨੇ ਹਮਲਾ ਕੀਤਾ, ਇਹ ਸਿਰਫ ਤੇ ਸਿਰਫ ਆਪਣੀ ਨਫ਼ਰਤ ਦੀ ਭਾਵਨਾ ਨੂੰ ਦੀ ਅੱਗ ਨੂੰ ਬੁਝਾਇਆ ਵਾ ਕੇਜਰੀਵਾਲ ਤੇ ਭਗਵੰਤ ਮਾਨ ਨੇ।
ਤਾਂ ਕਰਕੇ ਮੈਂ ਕਹਿੰਦਾ ਕਿ ਪੰਜਾਬ ਦੇ ਵਿੱਚ ਅੱਜ ਪੁਲਿਸ ਸਟੇਟ ਆ। ਮੈਂ ਅੱਜ ਉਹਨਾਂ ਦੇ ਇੱਥੇ ਪਰਿਵਾਰ ਨੂੰ ਮਿਲਣ, ਅਗਰ ਕੋਈ ਉਹਨਾਂ ਦੇ ਮੈਂਬਰ ਇੱਥੇ ਚੰਡੀਗੜ੍ਹ ਚਾਰ ਸੈਕਟਰ ਘਰ ਵਿੱਚ ਹੈ ਤਾਂ ਮੈਂ ਮਿਲਦਾ ਉਹਨਾਂ ਨੂੰ, ਮਾਤਾ ਜੀ ਨੂੰ ਜ਼ਰੂਰ ਮਿਲੂੰਗਾ। ਓਲਡ ਪੇਰੈਂਟਸ ਨੇ, ਹਾਂ, ਕੈਂਸਰ ਪੇਸ਼ੈਂਟ ਹੈ। ਸ਼ਰਮ ਆਉਣੀ ਚਾਹੀਦੀ ਕੇਜਰੀਵਾਲ। ਤੁਸੀਂ ਦੇਖੋ ਉੱਥੇ ਬੀਜੇਪੀ ਨੂੰ ਕਿਵੇਂ ਗਾਲਾਂ ਕੱਢਦੇ, ਇਹ ਹਮਾਰੇ ਸਾਥ ਬਦਲਾਖੋਰੀ ਕਰ ਰਹੇ ਹੈ, ਇਹ ਈਡੀ ਔਰ ਸੀਬੀਆਈ ਦਾ ਦੁਰਉਪਯੋਗ ਕਰ ਰਹੇ ਹੈ। ਹਾਲਾਂਕਿ ਉੱਥੇ ਦੇਖੋ ਮੁਕੱਦਮੇ ਕੀ ਆ, ਦੋ ਦੋ ਹਜ਼ਾਰ ਕਰੋੜ ਦੇ ਸਕੈਂਡਲ ਨੇ, ਦੋ ਹਜ਼ਾਰ ਕਰੋੜ ਦਾ ਸ਼ਰਾਬ ਦਾ ਘੁਟਾਲਾ, ਦੋ ਹਜ਼ਾਰ ਕਰੋੜ ਰੁਪਏ ਦਾ ਕਲਾਸਰੂਮ ਘੁਟਾਲਾ, ਡੇਢ ਡੇਢ ਸਾਲ ਜੇਲ੍ਹਾਂ ਵਿੱਚ ਰਹੇ, ਸੁਪਰੀਮ ਕੋਰਟ ਨੇ ਜ਼ਮਾਨਤਾਂ ਦਿੱਤੀਆਂ, ਫਿਰ ਵੀ ਕਹਿੰਦੇ ਅਸੀਂ ਕੱਟੜ ਇਮਾਨਦਾਰ ਆ, ਹਮਾਰੇ ਸਾਥ ਬਦਲਾਖੋਰੀ ਕਰ ਰਹੀ ਆ। ਤੇ ਇੱਥੇ ਆਪਣੀ ਪੁਲਿਸ ਦੇ ਜ਼ਰੀਏ ਆਪਣੇ ਵਿਰੋਧੀਆਂ ਨੂੰ ਚੁਣ ਚੁਣ ਕੇ ਸਿਲੈਕਟਿਵਲੀ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ, ਜਿੱਥੇ ਕਿ ਅਰੈਸਟ ਕਰਨ ਦੀ ਕੋਈ ਇਸ ਗੱਲ ਵਿੱਚ ਕਸਟੋਡੀਅਲ ਇੰਟਰੋਗੇਸ਼ਨ ਤੇ ਕਸਟਡੀ ਦੀ ਲੋੜ ਹੀ ਨਹੀਂ ਗੀ, ਉਹਨਾਂ ਨੂੰ ਅਰੈਸਟ ਕੀਤਾ ਜਾਂਦਾ। ਅੱਛਾ, ਕੇਜਰੀਵਾਲ ਦੇ ਜਿਹੜੇ ਆ ਭਗਵੰਤ ਮਾਨ ਦੇ ਕਿੱਡੇ ਕਾਇਰ ਜੇ ਬੰਦੇ ਇੱਥੇ ਵਜ਼ਾਰਤ ਵਿੱਚ ਨੇ, ਆ ਕਟਾਰੂ ਚੱਕ ਦੇ ਖਿਲਾਫ ਕੋਈ ਫੈਸਲਾ, ਕੋਈ ਐਕਸ਼ਨ ਕੀਤਾ ਇਹਨੇ? ਇੱਕ ਇੱਕ ਬਕਾਇਦਾ ਅਸ਼ਲੀਲ ਵੀਡੀਓ ਪੰਜਾਬ ਦੇ ਗਵਰਨਰ ਨੇ ਵੈਰੀਫਾਈ ਕਰਾਈ ਵੈਰੀਫਾਈ ਕਰਾਈ ਫੋਰੈਂਸਿਕ ਲੈਬ ਚੰਡੀਗੜ੍ਹ ਤੋਂ, ਲੇਕਿਨ ਕੋਈ ਇੱਕ ਐਕਸ਼ਨ ਕਟਾਰੂ ਚੱਕ ਦੇ ਖਿਲਾਫ ਨਹੀਂ। ਔਰ ਉਸ ਇੱਕ ਨੌਜਵਾਨ ਮੁੰਡੇ ਦਾ ਸ਼ੋਸ਼ਣ ਕੀਤਾ ਵਾ। ਉਸ ਤੋਂ ਬਾਅਦ ਆ ਸਰਾਰੀ ਦੇ ਖਿਲਾਫ ਕੋਈ ਐਕਸ਼ਨ ਨਹੀਂਗਾ। ਸਰਬਜੀਤ ਕੌਰ ਮਾਣੂਕੇ ਨੇ ਇੱਕ ਐਨਆਰਆਈ ਦੀ ਕੋਠੀ ਦੱਬੀ, ਕ੍ਰਿਮੀਨਲ ਆਫੈਂਸ ਕੀਤਾ, ਕੋਈ ਐਕਸ਼ਨ ਨਹੀਂ ਹੋਇਆ, ਜਿੱਥੇ ਜੇਲ੍ਹ ਜਾਣ ਦੀ ਲੋੜ ਸੀਗੀ। ਆ ਲਾਲਜੀਤ ਭੁੱਲਰ ਨੇ ਇੱਕ ਐਨਆਰਆਈ ਔਰਤ ਆਈ ਹੋਈ, ਚੰਗਾ ਪਰਿਵਾਰ ਹੈ ਬਲੀਵ, ਉਹ ਉੱਥੋਂ ਕੈਨੇਡਾ ਤੋਂ ਅਮਰੀਕਾ ਤੋਂ ਆਣ ਕੇ ਧੱਕੇ ਖਾ ਰਹੇ ਨੇ, ਆਪਣੇ ਮਿਨਿਸਟਰ ਦੇ ਖਿਲਾਫ ਕੋਈ ਐਕਸ਼ਨ ਨਹੀਂਗਾ। ਇਹਨਾਂ ਦੇ ਐਮਐਲਏਜ਼ ਆਪੇ ਹੀ ਕਹਿੰਦੇ ਅਸੀਂ ਤਾਂ ਸਾਦੇ ਜੇ ਘਰਾਂ ਤੋਂ ਪੈਨਸ਼ਨਾਂ ਲਾਉਣ ਵਾਲੇ ਮੁੰਡੇ ਆ, ਤੇ ਦੋ ਦੋ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਕਿੱਲੇ ਦੀ ਕੋਠੀਆਂ ਬਣਾ ਰਹੇ ਨੇ ਪੰਜਾਬ ਦੇ ਵਿੱਚ। ਕਿਸੇ ਦੇ ਖਿਲਾਫ ਕੋਈ ਵਿਜੀਲੈਂਸ ਦੀ ਜਾਂਚ ਕੀਤੀ? ਆ ਆਈਏਐਸ ਅਫਸਰਾਂ ਦੇ ਖਿਲਾਫ ਕਿੱਡੇ ਪੁਖਤਾ ਸਬੂਤ ਸੀ, ਜਿਹੜਾ ਅਮਰੂਦਾਂ ਦੇ ਬਾਗ ਦੀ ਇੱਕ ਘੁਟਾਲਾ ਹੋਇਆ, ਜਿਹੜੀ ਫੇਕ ਲੈਂਡ ਐਕੁਜੀਸ਼ਨ ਕਰਾਈ ਗਈ, ਕਰੋੜਾਂ ਰੁਪਏ ਖਾਤਿਆਂ 'ਚ ਗਏ ਨੇ, ਵਿਜੀਲੈਂਸ ਨੇ ਰਿਕਾਰਡ ਇਕੱਠਾ ਕੀਤਾ, ਲੇਕਿਨ ਕਿਸੇ ਵੱਡੇ ਅਫਸਰ ਦੇ ਖਿਲਾਫ ਕੋਈ ਐਕਸ਼ਨ ਨਹੀਂ ਕੀਤਾ। So I am very saddened, ਮੈਨੂੰ ਦੁੱਖ ਹੋਇਆ ਵਾ ਇਸ ਗੱਲ ਦਾ। ਔਰ ਮੈਂ ਮੈਂ ਜਦੋਂ ਕਿਉਂਕਿ ਮੈਂ ਝੱਲਿਆ ਸਾਰਾ ਇਹ ਸੰਤਾਪ, ਮੈਨੂੰ ਮੈਨੂੰ ਇਸ ਦੁੱਖ ਨੂੰ ਮੈਂ ਵਿਅਕਤ ਕਰਨ ਵਾਸਤੇ ਅੱਜ ਇੱਥੇ ਪਹੁੰਚਿਆ ਵਾਂ। ਔਰ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਕਹੂੰਗਾ ਉਹਨਾਂ ਨੂੰ ਕਿ don't make it a party call, ਕਿਉਂਕਿ ਦੇਖੋ ਗੱਲ ਇਹ ਆ ਕਿ ਥੋੜੇ ਨਾ ਭੂਤਰ ਗਏ ਨੇ ਲੁਧਿਆਣੇ ਦੀ ਇਲੈਕਸ਼ਨ ਜਿੱਤ ਕੇ, ਔਰ ਲੁਧਿਆਣੇ ਦੀ election was a hijack, complete misuse of machinery, ਯੁੱਧ ਨਸ਼ੇ ਵਿਰੁੱਧ ਸ਼ਰਾਬ ਵੰਡ ਕੇ, ਪੈਸੇ ਵੰਡ ਕੇ, ਕੱਪੜੇ ਵੰਡ ਕੇ, ਰਾਸ਼ਨ ਵੰਡ ਕੇ, ਸਾਰੀ ਅਫਸਰਸ਼ਾਹੀ ਦਾ ਦੁਰਉਪਯੋਗ ਕਰਕੇ ਜਿੱਤੇ ਨੇ, ਉੱਥੋਂ ਭੂਤਰੇ ਨੇ। ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਇਹਨਾਂ ਨੂੰ ਭੂਤਰਨ ਮਤ ਦਿਓ, ਇਹਨਾਂ ਦਾ ਨਸ਼ਾ ਲਾਹੋ ਇਸ ਸੱਤਾ ਦਾ। ਔਰ ਇਸ ਕਾਲ ਅਗਰ ਕੋਈ ਦਊਗਾ, ਜਿਹੜੀ ਕੋਈ ਸਾਂਝੀ ਕਾਲ ਦੇਣਗੇ, I can promise ਕਿ I will participate. ਅਗਰ ਕੋਈ ਨਾਨ ਪਾਰਟੀ ਕਾਲ ਦੇਣਗੇ ਤਾਂ ਪਾਰਟੀ ਦੇ ਉੱਤੇ ਉੱਠ ਕੇ ਕਰਨਗੇ ਤਾਂ। ਪਰ ਮੈਂ ਦੁਬਾਰਾ ਕਹਿਣਾ ਕਿ ਬਹੁਤ ਮਾੜੀ ਗੱਲ ਕੀਤੀ ਆ, ਔਰ ਇਹ ਪੁਲਿਸ ਰਾਜ ਆ, ਔਰ ਪੰਜਾਬ ਦੇ ਲੋਕ ਕਦੀ ਇਦਾਂ ਦੀ ਜ਼ੁਲਮ ਤੇ ਤਸ਼ੱਦਦ ਨਹੀਂ ਟੋਲਰੇਟ ਕਰਨਗੇ।